ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਲਾਈਟ ਆਈ ਹੋਈ ਆ। ਬਸੀਨ ਦਾ ਇੱਕ ਕਿਆਰਾ ਵੱਢ ਹੋ ਗਿਆ, ਉਹਨੂੰ ਲੱਗੇ ਹੋਏ ਆ ਬਾਈ ਪਾਣੀ ਲਾਉਣ। ਪਾਣੀ ਲੱਗੇ ਹੋਏ ਲਾਉਣ ਬਾਈ, ਕੋਰਾ ਬਹੁਤ ਪੈਂਦਾ ਐਨ ਉੱਪਰ ਤੇ ਕਰਤੀ ਜਿਕਣਾ ਸੁੱਕੀ ਸੁੱਕੀ। ਬਰਸੀਨ ਨੂੰ ਭਾਈ ਜ਼ਿਆਦਾ ਮਾਰ ਕਰਦਾ ਕੋਰਾ, ਬਰਸੀਨ ਹੋ ਗਈ, ਆਲੂ ਹੋ ਗਈ। ਕਣਕ ਦਾ ਬਾਈ ਉਦਣ ਨਾਲੋਂ ਬਹੁਤ ਜ਼ਿਆਦਾ ਫਰਕ ਆ, ਜਿੱਦਣ ਦਾ ਤਿੰਨ ਚਾਰ ਦਿਨ ਹੋ ਗਏ ਕੋਰਾ ਪੈਣ ਲੱਗਿਆ। ਬਾਕੀ ਬਾਈ ਕਣਕ ਚੈੱਕ ਕਰੋ, ਐਨ ਖਿੜੀ ਪਈ ਆ ਖਿੜੀ। ਜਿੱਦਣ ਰੇਹ ਪਾਇਆ ਉਦਣ ਕੁਛ ਵੀ ਨਹੀਂ ਤਾਂ ਇੰਨੀ ਕੋਈ ਖਾਸ ਹੈ ਨਹੀਂ।
ਪਹਿਲਾਂ ਲਾਈ ਜਾਂਦੇ ਲਾਈ ਜਾਂਦੇ, ਬਾਅਦ ਚ ਪੱਟੀ ਜਾਂਦੇ। ਚੱਲ ਮੈਂ ਪਹਿਲਾਂ ਲਾਈ ਜਾਂਦੇ ਲਾਈ ਜਾਂਦੇ ਕਰਨਾ, ਬਾਅਦ ਚ ਜੜਾਂ ਜਦ ਪੱਟੀ ਜਾਂਦੇ ਆ।
ਹਾਂਜੀ, ਇਹ ਆ ਬਾਈ ਜੱਗਾ।
ਤੇ ਕਾਕਾ ਦਾ ਕੁੜੀ ਦੋ ਬੋਰ ਤਾਂ ਆਟੋ ਡੋਲੀ ਨਾ ਪਾਣੀ।
ਪਾਣੀ ਲਿਆ, ਪਾਣੀ ਲਿਆ, ਸਾਡਾ ਮੂੰਹ ਸੁੱਕ ਕੇ ਸਾਰੀ ਤਾਂ ਪੀ ਗਿਆ, ਤੇਰਾ ਤਾਂ ਫੇਰ ਸੁੱਕਾ ਹੀ ਰਹਿ ਗਿਆ।
ਹਾਂ, ਕਹਿੰਦਾ ਜ਼ੋਰ ਬਹੁਤ ਲਾਇਆ, ਮੈਂ ਵੀ ਤਾਂ ਕੁੱਟਦਾ ਹੀ ਆ।
ਤੇਰਾ ਇੰਜਣ ਨਹੀਂ ਕਰਦਾ, ਮੇਰੇ ਟਰਬੋ ਗਰਮ ਹੁੰਦੀ।
ਹਾਂ, ਸਹੀ ਗੱਲ ਆ ਪੂਰੀ।
ਡੋਲੀ ਪੀ ਗਿਆ ਤਾਂ ਪਾਣੀ ਦੀ।
ਮੈਂ ਜੱਗਾ ਉਦੋਂ ਕਿੰਨਾ ਹੋਇਆ ਭਾਈ ਫੇਰ ਕਿੰਨਾ ਉਰੇ ਤੇ?
ਇੱਕ ਸੌ ਬਾਰਾਂ ਜੀ।
ਅੱਛਾ, ਇੱਕ ਸੌ ਬਾਰਾਂ ਹੋ ਗਿਆ।
ਬਾਰਾਂ
ਚੱਲ ਆ ਤੇਰੀ ਕਣਕ ਬੀਜੂ। ਕਿਹੜੀ ਬੀਜ, ਕਿਹੜਾ ਬੀਜਿਆ? ਪੰਜ ਸੌ ਪੰਜਾਹ
ਅਠਾਈ ਇਕਵੰਜਾ।
ਅਠਾਈ ਇਕਵੰਜਾ ਲੀਟੇ ਆ ਇਹ।
ਹਾਂ, ਇਹ ਜੋਧਾ ਫਾਰਮ ਵਾਲਿਆਂ ਨੇ ਬੀਜਿਆ ਬਾਈ ਨੇ
ਅੱਛਾ,
ਇਹ ਯਾਰ ਨੈਟ ਪਰ ਵੀ ਇਹੀ ਜ਼ਿਆਦਾ ਦੱਸਦੇ ਆ ਅਠਾਈ ਇਕਵੰਜਾ।
ਗੋਭੀ ਵੱਢ ਕੇ। ਹਾਂ, ਆਪਾਂ ਫਿਰ ਉਹਦੇ ਕਰਕੇ ਹੂੰ
ਅਠਾਈ ਇਕਵੰਜਾ। ਲੋ ਬਾਈ ਕਰ ਲਓ ਨੋਟ, ਲੇਟ ਵੀਰ।
ਇੱਕ ਬੀਜ ਹੋਰ ਆ
ਹਾਂ, ਉਹ ਨਹੀਂ ਦੱਸਣਾ।
ਪਤਾ ਨਹੀਂ ਕਿੰਨਾ ਫਰਕ।
ਨਾ, ਅਠਾਸੀ ਤੇਤੀ, ਅਠਾਸੀ ਤੇਤੀ ਜਾਂ ਕੁਛ ਆਇਆ ਜਾਂ ਚਮਕੌਰ ਸਾਹਿਬ ਆ।
ਹਾਂ ਹੂੰ
ਉਹ ਬਾਈ ਕਹਿੰਦਾ ਕੰਪਨੀ ਵਾਲੇ ਕਹਿੰਦੇ ਵੀ ਲੋਹੜੀ ਨੂੰ ਬੀਜ ਦਿਓ, ਜੇ ਨਾ ਹੋਏ ਅਸੀਂ ਪੈਸੇ ਦੇ ਦੂੰਗੇ। ਲੋਹੜੀ ਨੂੰ ਬੀਜ ਦਿਓ ਕਣਕ।
ਕੋਈ ਨਹੀਂ, ਅਸੀਂ ਬੀਜੂ।
ਉਹ ਹੈਗਾ ਵੀਹ ਕਿਲੋ ਤੇਰਾਂ ਸੌ ਦਾ, ਛੱਬੀ ਸੌ ਦਾ ਚਾਲੀ ਕਿਲੋ ਬੀਜ ਆ, ਹਾਈਬ੍ਰਿਡ ਬੀਜ ਆ।
ਅੱਛਾ ਅੱਛਾ,
ਲੋਹੜੀ ਨੂੰ ਬੀਜਿਆ ਵਾ ਵੀ ਹੋਊਗਾ ਕਹਿੰਦੇ, ਇਹ ਕਹਿੰਦੇ ਆ ਬਾਈ।
ਹੋ ਜੂਗਾ ਵੀਹ ਕੁਇੰਟਲ। ਅੱਛਾ,
ਉਹ ਡੈਮੋ ਵੀ ਕਰ ਦੇਣੀ ਅਗਲੀ ਪਰਚੀ ਤੱਕ।
ਆਹੋ ਅਗਲੀ ਹੈ
ਚੱਲ ਵੀਹ ਨਹੀਂ, ਚੱਲ ਵੀਹ ਨਹੀਂ ਸਾਈ ਅਠਾਰਾਂ ਹੀ ਹੋ ਜਵੇ।
ਉਹ ਤਜਰਬਾ ਵੀ ਸਹੀ ਗਾਹਾਂ ਨੂੰ।
ਅਠਾਰਾਂ ਪੰਦਰਾਂ ਦੇ ਉੱਪਰ ਹੋ ਜਵੇ, ਠੀਕ ਹੈ, ਠੀਕ ਆ ਕਿ ਨਹੀਂ?
ਹਾਂ,
ਬਾਕੀ ਬਈ ਆ ਇੱਕ ਜੱਗੇ ਦੋ ਸਾਲ ਦੇ ਬੂਟੇ ਆ ਇਹ, ਸਾਲ ਦੇ ਬੂਟੇ ਆ ਇਹ, ਚੈੱਕ ਕਰੋ।
ਇੱਕ ਸਾਲ
ਇਹ ਵੈਰਾਈਟੀ ਕਿਹੜੀ ਹੈ? ਇੱਕ ਸੌ ਗਿਆਰਾਂ।
ਨੌ ਰੱਖਣਾ ਵਾਲੇ
ਅੱਛਾ,
ਨੌ ਰੱਖਣਾ ਇਹਨੇ ਕਾਪੀ ਦੇ ਚੜਾਉਣ ਨੂੰ।
ਕਾਪੀ ਫਿਰ ਦਰਜ ਕਰੂੰਗੇ।
ਇਹ ਬਾਈ ਨਵਾਂ ਇਹਦਾ ਪਾਪਾ ਦੱਸੂਗਾ ਹੈ।
ਅਹ ਸਮਾਨ ਵਾਪਸ ਆਇਆ, ਸਮਾਨ ਦਾ ਕੋਈ ਨਹੀਂ।
ਹਾਂ, ਸਮਾਨ ਦਾ ਤਾਂ ਕਿਆ ਲਿਖਾ ਉਰੇ ਹੋਏ, ਤੇਰਾ ਸਮਾਨ ਕਰਕੇ ਗਿਆ ਕਰਨਾ।
ਦੋ ਵਿੱਘੇ ਜਗ੍ਹਾ ਏ, ਡੇਢ ਥੈਲਾ ਡਾਏ ਦਾ, ਡੇਢ ਥੈਲਾ ਸੁਪਰ ਦਾ, ਦਸ ਕਿਲੋ ਸਲਫਰ ਦਾਣੇ ਵਾਲੀ, ਇੱਕ ਥੈਲਾ ਯੂਰੀਏ ਦਾ ਜਿਹੜਾ ਕੱਲ ਪਾਇਆ ਇਹਦੇ ਮਾ ਆ ਕਣਕ ਬੀਜਣ ਲੱਗੇ।
ਹੂੰ ਹੂੰ ਹਾਂ ਹਾਂ, ਅੱਛਾ ਅੱਛਾ ਅੱਛਾ,
ਇੰਨੀ ਡੋਜ਼ ਦੇ ਦਿੱਤੀ ਅੱਧੇ ਕਿੱਲੇ 'ਚ, ਆ ਚਿੱਟਾ ਕਰਤਾ।
ਨਾ ਠੀਕ ਆ ਭਾਈ, ਖੁਰਾਕ ਨਾਲ ਹੀ ਸਭ ਕੁਛ।
ਹਾਂ,
ਹੁਣ ਤੂੰ ਡੋਲੀ ਪਾਣੀ ਦੀ ਪੀ ਗਿਆ, ਪੂਰੀ ਇੱਕਣੀ ਬੈਠਾ ਤੂੰ, ਉਹ ਗੱਲ ਭਰਾ ਹੈ ਪੂਰੀ।
ਮੈਂ ਪਾਣੀ ਪੀਣਾ ਨਹੀਂ, ਮੈਨੂੰ ਦੱਸਦਾ ਮੈਂ ਮੈਂ ਨਹੀਂ ਪੀਣਾ ਪਾਣੀ।
ਲੱਸੀ ਵੀ ਗਿਆ ਵਾ ਲੱਗਦਾ ਹੈ।
ਨਾ ਚਾਹ ਪੀ ਕੇ ਆਇਆ ਤਾਂ, ਤੂੰ ਲੱਡੂ ਖਾ ਗਿਆ।
ਅੱਛਾ ਹਾਂ ਬੰਦੇ ਇਹ ਹੁਣ ਮੇਰੀਆਂ ਹੈ।
ਲਾਈਨਾਂ ਰਹਿ ਗਈਆਂ ਚਾਰ, ਚੌਦਾਂ ਅਸੀਂ ਗੁੱਟਤੀਆਂ। ਵੀ ਹੁਣ ਤੂੰ ਸ਼੍ਰੀਨਗਰ ਤੇ ਆਇਆ, ਦੱਸ ਪਹਿਲਾਂ ਇੱਥੇ ਤੇ ਆਇਆ ਤੂੰ।
ਉਹ ਬਾਈ ਤੈਨੂੰ ਦੱਸਿਆ ਤਾਂ ਹੈਗਾ, ਮੈਂ ਕਰਮਾਂ ਪਾਈਆਂ,
ਹਾਂ
ਹੈਂ,
ਮੈਂ ਖੇਤ ਦੂਰ ਆ ਘਰ ਨੇੜੇ ਆ, ਮੋਟਰਸਾਈਕਲ ਚੱਕੋ।
ਕਰ ਮੈਂ ਪਾ ਕੇ ਆਇਆ,
ਹਾਂ, ਤਾਂ ਆਇਆ ਮੈਂ।
ਡਬਲ ਪਾਈਆਂ ਹੋਣੀਆਂ ਤਾਂ ਫਿਰ ਦੋ ਇੱਧਰ ਤੇ ਲਾ, ਉੱਧਰ ਹਿਸਾਬ ਕਿਤਾਬ ਚਲਾ ਲਿਆ ਸਾਈਕਲ।
ਹਾਂ ਹਾਂ, ਤਾਂ ਟਾਈਮ ਲੱਗ ਗਿਆ, ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੀ ਆ।
ਜੇ ਕਿਤੇ ਗਾਹਾਂ ਆਉਂਦਾ ਫਿਰ ਗੱਡੀ ਲੈ ਕੇ ਆਉਂਦਾ, ਜੇ
ਹਾਂ,
ਹਾਂ, ਜੇ ਕਿਤੇ ਉੱਥੇ ਹੁੰਦੇ, ਹਾਂ ਫਿਰ ਇਹਨੇ ਕਹਿਣਾ ਨਹੀਂ, ਜੇ ਆਪਾਂ ਉੱਥੇ ਹੁੰਦੇ ਪੁਲੀ ਪਰ ਰਾਮ ਸਿੰਘ ਸਰਪੰਚ ਤੇ, ਫਿਰ ਇਹਨੇ ਕਹਿਣਾ ਮੈਂ ਟ੍ਰੇਨ ਚੜ੍ਹ ਕੇ ਰੋਪੜ ਜਾਂਦਾ, ਉੱਥੇ ਤੁਰ ਕੇ ਲਿਓਟਾ
ਮੰਨ ਲਈ ਫਿਰ ਗੱਡੀ 'ਚ ਹੋਣੇ ਤਾਂ ਵੀ ਉੱਥੇ ਹੀ ਤੇ ਆਉਂਗਾ ਬਾਈਪਾਸ ਕਰਨੀ ਨੂੰ,
ਉਧਰ ਤੇ ਆਉਂਗਾ ਪੁਲਿਸ। ਹਾਂ
ਪੁਲਿਸ ਲਾਈਨ ਨੂੰ।
ਉਹਦੇ I T I ਕਰਨੀ ਨੂੰ।
ਹਾਂ, ਉਹ ਕਾਹਨੂੰ ਲਾਈਟ ਆ ਗਈ ਉਹ ਬੇਟਾਈਮੀ ਜੀ।
ਅੱਛਾ,
ਮੈਂ ਚੱਲ ਹੁਣ ਗਿਆਰਾਂ ਪਰਸੈਂਟ ਦਾ ਬਿੱਲ ਹੋਇਆ, ਮੈਂ ਪਾਣੀ ਛੱਡਤਾ ਉਹਨੂੰ।
ਮੇਰੇ ਘਰ ਦੇ ਪਰਚੀ, ਮੈਂ ਜਾਣਾ ਮਿਲਣ ਨੂੰ।
ਹੂੰ ਹੂੰ ਹੂੰ
ਜੇ ਅੱਜ ਗੁੱਡ ਹੋ ਗਿਆ ਗੁੱਡ ਹੋ ਗਈਆਂ, ਜੇ ਰਹਿ ਗਈਆਂ ਫਿਰ ਇਹ ਮੇਰੇ ਕਣਕ ਜੰਮੇ ਤੇ ਮੁੜਨਾ ਮੈਂ ਹੁਣ ਮਿਲ ਤੇ ਭੀੜ ਵੀ ਹੋ ਜਾਣੀ ਹੁਣ।
ਉੱਥੇ ਕਿਹੜੀ ਭੀੜ ਆ
ਲੈ ਹੁਣ ਕੋਈ ਪਤਾ ਨਹੀਂ ਹੋ ਗਈ ਹੋਣੀ ਆ।
ਐਤਕੀ ਬਾਈ? ਮੰਡੀ 'ਚ ਟਾਈਮ ਲੱਗਿਆ ਹੈ।
ਉਹ ਟਰਾਲੀਆਂ ਦੱਲੀ ਗਿਆ, ਦੱਲੀ ਗਿਆ।
ਆ ਹਾਂ ਹੂੰ
ਪਿਛਲੀ ਵਾਰ ਗਿਆ ਮੈਂ ਸਵੇਰੇ, ਸ਼ਾਮ ਤੱਕ ਅੱਧ ਕੁ ਚਲੇ ਗਿਆ।
ਹੂੰ
ਦੂਏ ਦਿਨ ਨਾ ਸ਼ਾਮ ਨੂੰ ਹਾਂ ਚਲੇ ਗਿਆ, ਅੱਧ ਚ ਦਸ ਵਜੇ ਕੰਡਾ ਹੋ ਗਿਆ। ਮੈਂ ਲੈ ਮੈਂ ਘਰ ਨੂੰ ਫੋਨ ਕਰਤਾ ਵੀ ਰੋਟੀ ਬਣਾ ਲਓ, ਵੀ ਬਾਰਾਂ ਵਜੇ ਨੂੰ ਮੈਂ ਆ ਜਾਣਾ, ਸਾਢੇ ਗਿਆਰਾਂ ਵਜੇ ਵੱਧ ਅੱਧ।
ਹੂੰ ਹਾਂ
ਬਾਰਾਂ ਵਜੇ ਮੈਂ ਲਾਤੀ ਟਰਾਲੀ, ਪੰਜਾ ਜਾਂ ਇੱਕ ਤਾਰਿਆ ਮਿਲ ਖੜ ਗਿਆ।
ਹੂੰ ਦੂਆ ਤੇਰੇ ਪਰ ਰੱਖਤਾ ਹੈ।
ਦੂਏ ਦਿਨ ਦਸ ਵਜੇ ਮਿਲ ਚੱਲਿਆ।
ਇਹ ਨਹੀਂ, ਇਹ ਪੂਰੀ ਉਲਟ ਫੇਰ ਹੁੰਦਾ ਰਹਿੰਦਾ।
ਇਹ ਸਾਲਾ ਇਹਦਾ ਜਦ ਤੱਕ, ਹਾਂ ਹਾਂ ਹੁਣ ਜਦ ਤੱਕ ਨਾ ਬਈ ਮੰਨ ਲਾ ਛਿੱਪ ਚ ਦਸ ਕੁ ਭਰੀਆਂ ਰਹਿੰਦੀਆਂ, ਜਦ ਤੱਕ ਭਰੋਸਾ ਨਹੀਂ, ਤਾਂ ਦਸ ਭਰੀਆਂ ਬੰਦਾ ਆਪ ਤਾਰ ਦੂਗਾ।
ਐਤਕੀ ਮੰਡੀ 'ਚ ਟਾਈਮ ਲੱਗਿਆ, ਮਿੱਲ 'ਚ ਨਹੀਂ ਲੱਗਦਾ। ਹਾਂ, ਆਪ ਤਾਰ ਦੂਆ।
ਜਦ ਤੱਕ ਛਿੱਪ ਵੀ ਭਰਿਆ ਵਾ ਉੱਥੇ ਭਰੋਸਾ ਨਹੀਂ।
ਹਾਂ, ਉਹ ਇੱਕ ਤਾਂ ਚੱਲਦਾ ਹੀ ਪੂਰੇ ਪੂਰੇ ਸਾਹਾਂ ਜੇ ਪਰ ਐ
ਸਾਹ ਜਦ ਉਤਰਦਾ ਹੁੰਦਾ ਸਾਹ ਐ ਕਰਦਾ ਹੁੰਦਾ, ਹੁਣ ਖੜਿਆ ਹੁਣ ਖੜਿਆ, ਚੈਨ ਹੜੁੱਕੇ ਜੇ ਮਾਰੀ ਜਾਂਦੀ ਆ। ਉੱਤੇ ਜਾ ਕੇ ਰਿਪੇਅਰ ਨਹੀਂ ਕਰਦੇ।
ਇਹ ਰਿਪੇਅਰ ਨਹੀਂ ਨਾ ਬਾਈ ਕਰਦੇ ਹੈਗੇ।
ਰਿਪੇਅਰ ਨਹੀਂ ਹੈਗੀ ਇਹਦੀ। ਹੁਣ ਉਹ ਸਲਾਣੇ ਵਾਲਾ ਵੀ ਤਾਂ ਹੈਗਾ ਹੀ ਆ।
ਉਹ ਸਰਕਾਰੀ ਕੰਮ ਐ ਜੀ ਹੁੰਦੇ ਸਾਰੇ ਪਾਸੇ ਦੇਖ ਲਾ, ਸਕੂਲ ਦੇਖ ਲਾ, ਹਸਪਤਾਲ ਦੇਖ ਲਾ, ਨਾ ਸਰਕਾਰੀ ਸਰਕਾਰੀ ਉਹ ਆ।
ਹਾਂ, ਪ੍ਰਾਈਵੇਟ ਸਕੂਲ ਦੇ ਲਾ। ਚੱਲ ਸਕੂਲਾਂ ਦੀ ਹੁਣ ਜੂਨੀ ਸੁਧਰ ਗਈ। ਜਾਂ ਅਸੀਂ ਪੜ੍ਹਦੇ ਜਾਂ ਦੇਖਣ ਵਾਲਾ ਤਾਂ ਜਿਹੜੀ ਪਹਿਲੀ ਗ੍ਰਾਂਟ ਆਉਣੀ ਉਹਨੇ ਇੱਟਾਂ ਚੜਾ ਲੈਣੀ ਆ, ਉਹਦੇ ਖੇਲੀ ਜਾਣਾ ਅਸੀਂ।
ਜਾਂ ਤਾਂ ਬਹੁਤ ਬੁਰਾ ਹਾਲ ਤਾਂ
ਸੱਤਵੀਂ ਚ ਹੋ ਗਏ ਅਸੀਂ, ਫਿਰ ਰੇਤਾ ਆ ਗਿਆ।
ਅਬੇ ਗਾਂ ਰੇਤਾ ਆਊਗਾ, ਇੰਨੇ ਉਂਗਲਾਂ ਨਾਲ ਖੜਾ ਦੇਣਾ
ਅੱਠਵੀਂ ਚ ਹੋ ਗਏ, ਫਿਰ ਸੀਮਿੰਟ ਆ ਗਿਆ, ਜਦ ਨੂੰ ਇੱਟਾਂ ਇੱਟਾਂ ਘਟ ਗਈਆਂ ਪਿੱਛੇ।
ਤੇ ਬਜਰੀ ਲੈਣ ਲੰਘ ਗਏ, ਬਜਰੀ ਰੋੜਿਆਂ ਮੈਂ ਚੱਲਣ ਆਲੇ ਦੁਆਲੇ ਨੂੰ ਲੜਾ
ਹਾਂ, ਪੂਰੀ ਪੁੱਛ ਲਾ।
ਸਰਕਾਰੀ ਕੰਮ ਐ ਜੀ ਹੁੰਦੇ ਆ।
ਉਹ ਇੱਕ ਰੇਤੇ ਦੀ ਢੇਰੀ ਪਈ ਹੁੰਦੀ ਸੀ, ਉੱਥੇ ਵੜ ਲਏ।
ਹਾਂ, ਉਹਦੇ ਪਰ ਖੇਲੀ ਜਾਂਦੇ, ਉੱਥੇ ਕਊਏ ਫੜੀ ਜਾਂਦੇ।
ਹਾਂ ਹਾਂ, ਕਊਏ ਨਾ।
ਉਹ ਸਰਕਾਰ ਆ ਫਿਰ ਦੇਸ਼ ਵੀ ਤਾਂ ਚਲਾਉਂਦੀ ਆ, ਹੁਣ ਇੱਕ ਅੱਧੀ ਚੀਜ਼ ਥੋੜੀ ਕਿਤੇ ਕਿਤੇ ਨਿਗਾਹ ਮਾਰੀ ਜਾਵੇ।
ਆਹੋ, ਦੇਸ਼ ਬਹੁਤ ਬੜਾ।
ਬਹੁਤ ਬੜਾ ਬਾਈ।
ਹੂੰ, ਹਰ ਤਰ੍ਹਾਂ ਦੇ ਲੋਕ ਰਹਿੰਦੇ ਉਰੇ।
ਹਾਂ
ਦੇਸ਼ ਦਾ ਆਇਆ ਸਰਕਾਰ ਨੇ ਜਿਹੜਾ ਚਲਾਉਣਾ ਚਲਾਉਣਾ, ਜਿਹੜੇ ਮੂਹਰੇ ਹੁੰਦੇ ਉਹੀ ਨੀ ਚੱਲਣ ਦਿੰਦੇ ਪਹਿਲਾਂ ਤਾਂ। ਉਹਨਾਂ ਨੇ ਤਾਂ ਆਪਣਾ ਦੇ ਕੇ ਪਾਸਾ ਪਾਸੇ ਹੋ ਜਾਣਾ,
ਹਾਂ
ਕੰਮ ਅੜ ਜਾ ਵਾ ਹਲੇ ਖਾਸਾ।
ਉਹ ਨੀ ਨਾ ਹਿੱਲਣ ਦਿੰਦੇ।
ਉਧਰ ਭਈਏ ਪਰਚੀ ਘਟਦੇ ਆ, ਆਗ ਬੰਨਣ ਦੇ ਪਏ ਆ।
ਹੂੰ
ਉਹ ਇੰਦਰਜੀਤ ਦੀ ਕਣਕ ਬੀਜਣੀ ਸਰਪੰਚ ਸਾਹਿਬ ਦੀ,
ਅੱਛਾ,
ਆਗ ਤੂੰ ਗੱਲ ਕਰ ਫਰੀ ਚ ਤੇਰੇ ਹੁਣ ਬਾਹਰੇ ਮੈਂ ਭੈਣੀ ਤੇ ਪੰਜ ਸੱਤ ਲੈਣੇ,
ਆਗਾ ਦੀ ਗੱਲ ਟੈਨਸ਼ਨ ਚੱਕੀ ਤੈਂ।
ਉਹ ਤੇ ਬਾਅਦ ਕਣਕ ਬੀਜਣੀ ਆ ਉਹਦੀ ਸਰਪੰਚ ਸਾਹਿਬ ਦੀ।
ਤੂੰ ਹੁਣ ਕਰ।
ਅੱਛਾ
ਉਹ ਤੇ ਬਾਅਦ ਸਰੋਂ ਨੂੰ ਪਾਣੀ ਛੱਡਿਆ ਵਾ, ਮੋਟਰ ਚੱਲਦੀ ਉਧਰ।
ਅੱਛਾ
ਉਹ ਤੇ ਬਾਅਦ ਆਹ ਬੂਟਿਆਂ ਦਾ ਕੰਮ ਦਾ, ਉਹਦੇ ਨਿਆਣੇ ਆਉਣ ਵਾਲੇ ਆ।
ਅੱਛਾ।
ਕੰਮ ਬਹੁਤ ਆ। ਤਾਂ ਤੈਨੂੰ ਅੱਜ ਕਿਹਾ ਤਾਂ ਵੀ ਚਾਰ ਲਾਈਨਾਂ ਕਢਾਓ ਤੇ ਮੈਂ ਭੱਜਾਂ।
ਤੈਨੂੰ ਕਿਹਨੇ ਕਿਹਾ ਤਾਂ ਖੇਤਾਂ 'ਚ ਮਕਾਨ ਪਾਉਣ ਨੂੰ?
ਹੈਂ, ਤੁਹਾਨੂੰ ਕਿਹਾ ਕੀ ਤਾਂ?
ਵੀ ਜੇ ਰਹਿ ਗਿਆ, ਜੇ ਰਹਿ ਗਿਆ ਇਹ ਤੇ ਕਣਕ ਜੰਮੇ ਤੇ ਆ।
ਹੂੰ, ਚੱਲ ਤੈਨੂੰ ਪਿੰਡ ਮਕਾਨ ਦਵਾਵਾਂ।
ਹਾਂ, ਬਣਿਆ ਬਣਾਇਆ ਪਿਆ।
ਬਣਿਆ ਬਣਾਇਆ ਕੋਈ ਚਵਾਰਾ ਪਿਆ ਹੋਇਆ
ਉਹ ਸਾਡਾ ਸਾਡੀ ਪਿੰਡ 'ਚ ਬਣਦੀ ਨਹੀਂ ਸੀ, ਬਾਹਰ ਰੌਲਾ ਵਾ ਪਾਉਂਦੇ ਆ।
ਹੈ।
ਇਹ ਰੌਲਾ ਪਾ ਪੰਡ ਪਿੰਡ 'ਚ ਨੇ ਰਹਿਣੇ ਨੀ ਦੇਣਾ ਕਿਸੇ ਨੇ।
ਪਤਾ ਗਿੱਦੜਾਂ ਦੀਆਂ ਕੂਕਾਂ ਮਾਰਦੇ ਸੀ।
ਅੱਛਾ।
ਹਾਂ, ਪਿੰਡ ਵਾਲਿਆਂ ਦਾ ਰੋਜ਼ ਅੱਜ ਕਹਿੰਦੇ ਭੈਣ ਚ ਲੜ ਪਏ।
ਇਹ ਤਾਂ ਲੜ ਪਏ।
ਐ ਨਹੀਂ ਪਤਾ ਇਹ ਤਾਂ ਸਾਡਾ ਸ਼ੌਂਕ ਦਾ ਗੇੜਾ ਹੁੰਦਾ।
ਨਹੀਂ, ਹੁਣ ਤਾਂ ਪਿੰਡ ਵਾਲੇ ਵੀ ਐਂਟਰਟੇਨਮੈਂਟ ਭਾਲਦੇ ਆ। ਉਹ ਪੂਰੀ ਉਹ ਵੀ ਹਾਂ, ਇੱਕ ਆਏ ਤੇ ਅੱਗੇ ਹੁਣ ਤੁਹਾਨੂੰ ਕਾਹਨੂੰ ਨਾਮ ਲੈਣਾ ਗੁਰਦੁਆਰੇ ਕੋਲ, ਉਹਨਾਂ ਨੇ ਜੀ ਲਾ ਰੱਖਿਆ ਸਾਡਾ।
ਉਹ ਵੀ ਪੇਤੀ ਹੋ ਗਏ ਵੀ ਇਹਨਾਂ ਦਾ ਕਿੱਤਾ ਹੀ ਇਹੀ ਆ। ਹਾਂ, ਤੂੰ ਜੀ ਨੂੰ ਲਾਉਂਦਾ ਤਾਂ
ਅਸੀਂ ਤਾਂ ਬਹੁਤ ਰੌਲਾ ਪਾਉਂਦੇ।
ਹਾਂ
ਉਹਨਾਂ ਨੇ ਕੁਛ ਨਹੀਂ ਲਿਆਉਣਾ, ਉਹਨਾਂ ਨੇ ਉੱਠਣਾ ਬਾ ਉੱਠ ਕੇ ਕੌਲੀ ਚਮਚੇ ਲੈ ਕੇ ਦਰ ਆਏ ਸਬਜੀ ਕਹਿੰਦੇ ਕਿ ਕਿਆ ਬਣਾਇਆ ਜੀ ਅੱਜ ਆ ਬਣਾ ਆ ਪਾਇਓ ਫਿਰ।
ਨਾ ਹੁਣ ਤਾਂ ਜੱਗੇ।
ਉਹ ਦੂਏ ਲੋਟ ਕਣਤਾ ਕੇ ਰੱਖ ਦੇ ਤੇ
ਹਾਂ, ਉਹ ਤਾਂ ਪਹਿਲਾਂ ਪਹਿਲਾਂ ਹੁੰਦਾ ਏ ਬਈ ਪੈਰ ਨਹੀਂ ਲੱਗਣ, ਥੋੜੇ ਪੈਰ ਲੱਗ ਗਏ ਹੈ ਪੂਰੀ, ਹੁਣ ਥੋੜੇ ਪੈਰ ਲੱਗ ਗਏ।
ਪੈਰ ਲੱਗ
ਨਹੀਂ, ਰੌਲਾ ਬਹੁਤ ਪਾਉਂਦੇ ਸੀ।
ਅੱਛਾ।
ਬਾਹਰ ਵਧੀਆ ਖੁੱਲੀ ਆਕਸੀਜਨ, ਸਾਨੂੰ ਆਕਸੀਜਨ ਜ਼ਿਆਦਾ ਚਾਹੀਦੀ।
ਤਾਂ ਹੀ ਖੇਤਾਂ 'ਚ ਬੈਠਾ ਕੂਲਰਾਂ ਦੇ ਵੀ ਸਿੱਧੀ ਆਵੇ ਨਿਕਲ ਕੇ ਆ ਬੂਟੇ 'ਚ ਤੇ ਨਿਕਲ
ਹਾਂ,
ਸਿੱਧੀ ਆਕਸੀਜਨ।
ਕੇ ਨਾ ਸਿੱਧੀ ਆਵੇ।
ਸਿੱਧੀ ਆਵੇ। ਚੱਲ ਜੱਗੇ, ਅੱਜ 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 ਵੀ ਡੇਢ ਡੇਢ ਸੌ ਵਾਲੀ ਕਾ ਦੂਈ ਉਹ ਆ?
ਅੱਜ ਇੱਕ ਸੌ ਅੱਸੀ
ਹਾਂ, ਇਹ ਕਿਹੜਾ ਬੌਂਡ ਹੋਇਆ? ਇਹ ਕਾਤੇ ਕਰਨ ਲੱਗੇ ਉਹ?
ਤੋਂ ਸੱਠ ਦਾ ਕਰਾਇਆ ਮੈਂ,
ਹਾਂ ਆਹੋ ਆ ਠੀਕ ਆ, ਵੀਹ ਕਰਤੀ ਛੋਟ ਹੁਣ।
ਵੀਹ ਦੀ ਛੋਟ ਦਿੱਤੀ ਵੀ ਆ ਪੰਦਰਾਂ ਤੱਕ।
ਹੂੰ, ਤੇਰਾ ਦੇਖਣਾ ਅੱਜ ਅੱਜ ਲੱਦ ਦੂੰਗੇ।
ਕੱਲ ਨੂੰ ਲੈ ਜਾਣੀ ਮੈਂ ਚੌਦਾਂ ਨੂੰ। ਅੱਜ ਨਹੀਂ, ਅੱਜ ਲੱਦ ਦੂੰਗੇ ਥੱਲੇ ਥੱਲੇ ਵਾਲਾ ਸਾਰਾ ਰਹਿ ਜਾਊਗਾ ਤੀਹ ਚਾਲੀ ਕੁਇੰਟਲ।
ਹੂੰ,
ਕਹਿੰਦਾ ਸਵੇਰੇ ਘਟ ਕੇ ਜਾਵੇ ਵੀ ਅੱਜ ਲੱਦਣਾ, ਕਹਿੰਦਾ ਕੱਲ ਨੂੰ ਇਕੱਠਾ ਔਖਾ ਹੋ ਜਾਣਾ।
ਅੱਛਾ ਹਾਂ, ਦਲੀਪ ਰਹੀ ਹੋ ਆ
ਹਾਂ, ਕਹਿੰਦਾ ਜਿੰਨਾ ਝੱਟ ਵੱਜ ਗਈ ਲੱਦ ਦੇਣਾ।
ਲੱਦ। ਵਧੀਆ ਵਧੀਆ। ਦੇਖੋ ਬਾਈ, ਸਾਨੂੰ ਇੱਕ ਇੱਕ ਪਾਰਟੀ ਨਹੀਂ ਮਿਲਦੀ ਪੂਰੀ, ਇਹ ਦੋ ਦੋ ਪਾਰਟੀਆਂ ਕਰੀ ਬੈਠਾ।
ਇਹ ਦੋ ਦੋ ਪਾਰਟੀ ਨਹੀਂ ਮੈਂ
ਤੀਹ ਨੂੰ ਖਬਰ ਤੀ ਉਹ ਆਵੇ ਹੈ।
ਇਹ ਵੀ ਕੋਈ ਭਰੋਸਾ ਨਹੀਂ।
ਜੱਗੇ ਸਾਨੂੰ ਵੀ ਦੇ ਦੇ ਗੁੜਮਤੀ ਕੋਈ, ਸਾਨੂੰ ਦੇਖ ਕੇ ਲੇਬਰ ਮੂੰਹ ਘੁਮਾ ਲੈਂਦੀ ਹੈ। ਪਛਾਤੇ ਐਂ ਕਹਿ ਐਵੇਂ ਤਾਂ ਅਸੀਂ ਨਜ਼ਰ ਵੱਟੂਗਾ। ਕਿਆ ਨਹੀਂ ਲਾਉਂਦਾ ਇਹਦੇ,
ਰੋਜ਼ ਆਇਆ ਕਰ,
ਰੇਸ ਨਹੀਂ ਲੱਗਣੀ ਤੇਰੇ ਨਾਲ।
ਆਉਂਦਾ ਨਹੀਂ ਹੈਗਾ ਇਹ, ਤਾਂ ਹੀ ਗੱਲ ਤਾਂ ਉੱਥੇ ਆ ਗਈ।
ਹਾਂ ਨਹੀਂ ਪੂਰੀ ਤੈਨੂੰ ਪਤਾ ਹੀ ਆ ਕੰਮ ਵਾਲ ਜੇ ਪਏ।
ਦਿਨ ਹੋ ਗਏ ਮੈਨੂੰ ਸੁੱਤਾ ਨਹੀਂ ਮੈਂ ਭਈਏ ਮਿਲਦੇ ਤਿੰਨ ਦਿਨ।
ਕਿੰਨੇ ਦਿਨ ਕਿੰਨੇ ਦਿਨ?
ਪਰਸੋਂ ਮਿਲ ਤੇ ਆਇਆ ਚਾਰ ਵਜੇ ਤੜਕੇ ਨੂੰ, ਪੰਜ ਵਜੇ ਆ ਕੇ ਭਈਏ ਲੈਣ ਲੰਘ ਗਿਆ ਉਹ ਐਮਸੀ ਵਾਲੇ ਹੈ।
ਹਾਂ ਹਾਂ, ਚੱਲ ਅੱਜ ਸੌਂ ਲਈ, ਅੱਜ ਸੌਂ ਲਈ।
ਅੱਜ ਗੰਨਾ ਘੜ ਕੇ ਪਾਣੀ ਛੱਡਿਆ ਵਾ, ਸਰੋਂ ਪਾਣੀ ਰਾਤ ਨੂੰ ਡੇਢ।
ਹਾਂ ਹਾਂ, ਉਹੀ ਉਹੀ ਟਟਾਈ, ਉਹ ਮੰਜੀ ਲੱਗੀ ਵੀ ਉਹਨੂੰ ਉੱਥੇ ਹੀ ਸੌਂਈ।
ਹਾਂ ਹਾਂਜੀ,
ਪੂਰੀ ਸੱਚੀ ਗੱਲ ਆ, ਸੁੱਤਾ ਨਹੀਂ ਇਹ।
ਮਾਰ ਰਹਾ ਸੱਤ ਵਜੇ ਤਾਂ ਉੱਠ ਗਿਆ ਮੈਂ ਅੱਖਾਂ ਮਲਦਾ।
ਛੇ ਵਜੇ ਘਰਾੜੇ ਮਾਰਨ ਲੱਗ ਜਾਂਦੇ।
ਹਾਂ, ਐਂ ਕਰਦਾ ਹੁੰਦਾ, ਅੱਖਾਂ ਵੀ ਸਾਡੇ ਘਰ ਆ ਕੇ ਖੋਲਦਾ ਐ ਫਿਕਰ ਜਾਗੋ।
ਪੂਰੀ ਨਾਲ ਗੱਲ ਕਰਿਓ, ਪੂਰੀ ਕਿਆ ਕਹਿੰਦਾ ਦੇਖ ਲਓ ਇੱਧਰ ਸਰਪੰਚ ਵਾਲਾ।
ਸਰਪੰਚ ਸਾਹਿਬ
ਲੋ ਬਾਈ, ਇੱਧਰ ਟਾਇਰ ਖੋਲ ਲੈ।
ਗੁੱਡੀਅਰ ਦੇ ਬੀਕੇਟੀ ਦੇ ਮਿੱਟੀ ਵੜ ਮਿੱਟੀ ਮਿੱਟੀ ਵੜ ਗਈ ਹੈ ਨਾ।
ਇਹਨੂੰ ਕੀ ਹੋਊਗਾ ਹੁਣ? ਹਵਾ ਹਵਾ ਚੈੱਕ ਕਰੀ ਆ।
ਮੈਂ
ਅੱਛਾ,
ਆ ਦੇਖ ਲੈ, ਆਪਾਂ ਕਹਿੰਦੇ ਜੀਰੀ ਖੜਾਉਂਦੇ ਨਹੀਂ, ਆ ਦੇ ਕਿੰਨੀ ਖਿੜ ਗਈ ਵਿੱਚ ਗੁੱਲੀ ਡੰਡਾ।
ਇਹ ਜੀਰੀ ਹੋ ਬਾਈ। ਹਾਂ, ਪਨੀਰੀ ਜੰਮੀ ਨਹੀਂ, ਸਿੱਧੀ ਨਹੀਂ ਹੋਈ, ਦੇ ਲੈ ਆਪੇ ਜੰਮੀ ਕਿਹਨੇ ਜਮਾਈ ਇਹ?
ਦੇਖ ਆ, ਜੇ ਊਂ ਪਨੀਰੀ ਦਾ ਛਿੱਟਾ ਦੇ ਦੇ ਫੇਰ ਇੱਕ ਡੱਕਾ ਵੀ ਨਹੀਂ ਜੰਮਦਾ।
ਜੰਮਦਾ ਕਿੱਥੇ ਜੰਮਦਾ ਪੂਰੀ।
ਤੇ ਕਹਿੰਦੇ ਬੜੀ ਘੱਟ ਜੰਮੀ ਜੀਰੀ,
ਹੋਰ ਆ ਯਾਰ, ਇਹਦੀ ਆਪਣੇ ਸਰੋਂ ਨਹੀਂ ਬਹੁਤੀ ਹੈਗੀ ਹਨਾ।
ਸਰੋਂ ਬਹੁਤ ਘੱਟ ਆ।
ਆਹੀ ਆ ਮੈਂ ਇਕੱਠੇ ਦੋ ਕਿੱਲੇ।
ਹਾਂ ਬਸ ਸਰੋਂ ਦਾ ਐਤਕੀ ਰੇਟ ਮੇਰੇ ਹਿਸਾਬ ਨਾਲ ਪੰਜ ਛੇ ਹਜ਼ਾਰ ਤੇ ਘਟਣਾ ਨਹੀਂ।
ਹੁਣ ਕਿੰਨਾ ਹੈ?
ਉਹ ਹੁਣ ਕਿੰਨਾ ਰੇਟ ਆ ਇਹ ਵੇਚ ਕੇ ਆਇਆ?
ਛੇ ਚੂ ਹਜ਼ਾਰ ਤਾਂ। ਸਰੋਂ ਦਾ ਕਿਆ ਰੇਟ ਆਇਆ ਸਰੋਂ ਦਾ?
ਕਿੰਨਾ ਵੇਚ ਕੇ ਆਇਆ ਯਾਰ?
ਓ ਯਾਰ ਗੰਨੇ ਦਾ ਨਹੀਂ, ਸਰੋਂ ਦਾ।
ਸਰੋਂ ਦਾ ਰੇਟ ਪੁੱਛਿਆ
ਉਹ ਦੇਖਿਆ, ਇਹ ਦਸ ਨੂੰ ਜਾਊਗੀ।
ਪਝੱਤਰ ਸੌ ਰੁਪਇਆ।
ਹਾਂ, ਹੁਣ ਆ ਪਝੱਤਰ, ਪਰ ਹੁਣ ਭਾਈ ਹੈ ਵੀ ਆਊਟ ਸੀਜ਼ਨ ਹੈ ਇਹਦਾ।
ਹੂੰ ਇਹਨਾਂ ਨੇ ਰੱਖੀ ਵੀ ਡੇਢ ਕਿੱਲੇ ਦੀ ਸੀ,
ਢੋਲ ਤਾਂ ਪਤਾ ਕਿਹੜੇ ਲੱਗਦਾ ਕਿਹੜੇ ਢੋਲ ਚ ਕਿਆ ਹੈ।
ਡੇਢ ਕਿੱਲੇ ਦੀ ਰੱਖੀ ਵੀ ਸੀ, ਉਹ ਸਾਹਮਣੇ ਰੱਖੀ ਵੀ ਸੀ, ਮੈਂ ਵੀ ਭਰਾ ਗਿਆ ਤਾਂ ਨਹੀਂ ਸਾਹਮਣੇ।
ਅੱਛਾ, ਹੁਣ ਵੇਚ ਕੇ ਆਇਆ ਪਝੱਤਰ ਸੌ ਨੂੰ, ਜਾਂ ਤਾਂ ਛੇ ਹਜ਼ਾਰ ਰੇਟ ਤਾਂ।
ਹਾਂ ਵਧੀਆ ਵਧੀਆ ਕਿ ਨਹੀਂ?
ਹਾਂ, ਮੈਂ ਗਰਮੀਆਂ 'ਚ ਵੇਚ ਵੇਚੀ ਆ ਅਠਤਾਲੀ ਉਣੰਜਾ ਸੌ ਨੂੰ ਵੇਚੀ ਮੈਂ।
ਹਾਂ ਜਦ
ਹੁਣ ਰੇਟ ਵੱਧ ਗਿਆ, ਗੰਨਾ ਲੱਗ ਗਿਆ ਜੰਮਣ ਪੂਰੀ, ਹੈਨਾ।
ਲੱਗ ਗਿਆ ਲੱਗ ਗਿਆ। ਹੂੰ ਅੱਜ ਕੱਢ ਗਿਆ ਤੂੰ।
ਕੋਰੇ ਨੇ ਭਾਈ ਫੂਕਤੀਆਂ, ਮੈਂ ਤਾਂ ਬਰਸੀਨ ਨੂੰ ਪਾਣੀ ਲਾਇਆ ਤਾਂ ਹੀ।
ਬਰਸੀਨ ਨੂੰ ਪਾਣੀ ਜ਼ਰੂਰੀ ਆ ਪੂਰਾ, ਬਰਸੀਨ ਨੂੰ ਜ਼ਿਆਦਾ ਮਾਰ ਕਰ।
ਆਲੂ ਹੋ ਗਏ ਇੱਕ।
ਹਾਂ ਆਲੂ ਪੈ ਜਾ, ਕਣਕ ਤਾਂ ਕਹਿੰਦੀ ਜਿੰਨਾ ਮਰਜ਼ੀ ਪੈ ਜਾ, ਫਾਇਦੇ ਚ ਆ।
ਕਣਕ ਤਾਂ ਕਹਿੰਦੀ ਆ ਪੈ ਜਾ। ਹਾਂ, ਹੋਰ ਨਾ ਹੁਣ ਨਿਬੜ ਗਿਆ ਕੰਮ ਇਹਦਾ ਮਿਸ਼ਨ।
ਨਿਬੜ ਗਿਆ ਨਿਬੜ ਗਿਆ।
ਇਹਦੀ ਤੇ ਜਿਹੜੀ ਤੈ ਜੀ ਲਾਉਂਦਾ ਇਹ, ਉਹ ਤੈ ਜੀ ਕਿੰਨੀ ਰਹਿ ਗਈ?
ਹੈ
ਤੇਰਾ ਕੰਮ ਕਿੰਨਾ ਰਹਿ ਗਿਆ?
ਕਰਤਾ ਤਾਂ ਮੈਂ ਆ ਚੱਲੀਏ ਕਾਕਾ ਅੰਡਾ ਵੀ ਵੱਢਣਾ।
ਵਾਹ, ਬੂਟੇ ਥੋੜੀ ਖੜਾਉਣੇ ਮੈਂ ਸਾਨੂੰ। ਚਲੋ ਬਾਈ,
ਟਾਈਮ ਵੀ ਐਪਲ ਦੇ ਫੋਨ 'ਚ ਦੇਖਦਾ ਕਿੰਨਾ ਹੋਇਆ।
ਉਹ ਵਧੀਆ।
ਓਏ ਦੋ ਵੱਜ ਗਏ, ਦੋ
ਕਿੰਨੇ? ਦੋ ਵੱਜ ਗਏ ਬਾਈ, ਦਿਨ ਗਿਆ।
ਦੋ ਵੱਜ ਕੇ ਚਾਰ ਮਿੰਟ।
ਮੈਂ ਗਿਆ ਤਿੰਨ ਵਜੇ ਤੋਂ ਬਾਅਦ ਸ਼ਾਮ ਆ। ਆ ਧੁੱਪ 'ਚ ਵੀ ਨਹੀਂ ਜਾ ਰਹੀ ਉੱਕਣਾ ਹੁਣ।
ਹਾਂ ਠੰਡ ਲੱਗਣ ਲੱਗ ਜਾਂਦੀ ਆ, ਹਵਾ ਨੇ ਲਹੂ ਪੀਤਾ ਹੋਇਆ ਯਾਰ।
ਕੋਰਾ ਖਾਨਾ ਜਿਹੜਾ ਪੈਂਦਾ।
ਹਾਂ ਇਹ ਹਵਾ ਕਰਕੇ ਪੈਂਦਾ, ਹਵਾ ਘਟ ਗਈ ਫੇਰ ਕੋਈ ਕੋਰਾ ਨਹੀਂ ਪੈਣਾ ਇੰਨਾ।
ਹਾਂ ਬਿਲਕੁਲ।
ਜਿੰਨੀ ਹਵਾ ਪੈਂਦੀ ਉਨੀ ਠੰਡ ਜ਼ਿਆਦਾ ਪੈਂਦੀ ਆ।
ਉਹ ਜਾਨਵਰ ਜੋਗੇ ਵੀ ਛੱਡ ਦੇ ਉੱਪਰ ਕੋਈ ਆ ਹਾਰੀ ਥੱਲੇ ਦੇ ਤੂੰ। ਅੱਛਾ ਅੱਛਾ, ਹੋਗਾ ਬੂਟੇ 'ਚ ਜਾਗਦਾ
ਜੜਾਂ ਵੱਢਣੀ ਹੁੰਦੀ ਇਹ ਵੀ ਥੋੜੀ ਖੁੱਲੀ ਨਾਲ ਜੜਾਂ ਵੱਢਣੀ ਹੁੰਦੀ
ਹੈ। ਸ਼ੌਂਕ ਬੂਟੇ 'ਚ ਜਾਗਦਾ ਕਿ।
ਆਏ ਨਾ, ਆਪਾਂ ਨੂੰ ਦਿਖਦੀ ਨਹੀਂ, ਇੰਨੀ ਇੰਨੀ ਬਰੀਕ ਹੁੰਦੀ ਆ, ਜੇ ਆਪਾਂ ਟੱਕ ਮਾਰਦੇ ਹੋ ਨਾਲ ਦੀ ਨਾਲ।
ਹਾਂ, ਉਹ ਤਾਂ ਹੀ ਕਹਿੰਦੇ ਆਪਾਂ ਵੀ ਗੰਨੇ 'ਚ ਬੂਟਾ ਕਾਹਦੇ ਹੁੰਦਾ ਵੀ ਛੇ ਬਾਉਂਦੇ ਬੂੰਦੇ ਨਹੀਂ ਆਪਾਂ, ਹੋਰ ਕਿਆ ਹੈ।
ਹਾਂ ਦੋ ਸਾਲ ਇਹ ਉਹ ਹੁੰਦਾ ਆਰਾਮ ਨਾਲ ਹੋ ਜਾਂਦਾ, ਜੜ ਨਹੀਂ ਵੱਢ ਹੁੰਦੀ ਇਹਦੀ।
ਆਰਾਮ ਨਾਲ ਚੱਲਦਾ ਕੰਮ ਇਹਦਾ। ਹੂੰ, ਬਾਕੀ ਵੀ ਹਵਾ ਚੱਲਦੀ ਆ, ਮੈਨੂੰ ਲੱਗਦਾ ਫੇਰ ਕੱਲ ਨੂੰ ਕੋਰਾ ਗਿਰੂਗਾ।
ਗਿਰੂਗਾ ਗਿਰੂਗਾ।
ਕੱਲ ਤਾਂ ਅੱਜ ਪੂਰੀ ਘੱਟ ਤਾਂ, ਕੱਲ ਤਾਂ ਨਿਰੀ ਉਹ ਗਿਰੀ ਪਈ ਤੀ ਸਨੋ।
ਹੂੰ ਪਰਸੋਂ ਵੀ
ਹੂੰ, ਬਾਹੁਬਲੀ ਦੋ ਤਿੰਨ, ਸੌਰੀ ਬਾਹੁਬਲੀ ਤਿੰਨ।
ਕੱਲ ਪਾਣੀ ਲਾਤਾ ਹਾਂ, ਪਾਣੀ
ਪਾਣੀ ਕੋਰਾ ਤਾਂ ਇੰਨਾ ਪੈਂਦਾ।
ਪਾਣੀ ਪਾਣੀ ਲਾਇਆ ਥਾ, ਫੇਰ ਪੂਰਾ ਅਸਰ ਘੱਟ ਕਰਦਾ।
ਹਾਂ ਹੂੰ,
ਨਹੀਂ ਉਹ ਬਰਸੀਨ ਉੱਠੇ ਨਹੀਂ ਪਿੱਛੇ ਤੇਰੇ ਸਾਹਮਣੇ ਹੀ
ਸਾਰੇ ਮੈਂ ਵੀ ਅੱਜ ਪਾਣੀ ਲਾਇਆ ਬਰਸੀਨ ਨੂੰ, ਮੈਂ ਵੀ ਪਾਣੀ ਲਾਇਆ ਅੱਜ ਬਰਸੀਨ ਨੂੰ।
ਹੈ। ਪਾਣੀ ਨਹੀਂ ਹੁਣ ਬਚਾਉਣਾ ਆ।
ਹੂੰ,
ਕੋਰਾ ਪੈਂਦਾ ਬਹੁਤ, ਅੱਜ ਹਵਾ ਦੇਖਣਾ ਚੱਲਦੀ ਹੈ, ਕੱਲ ਨੂੰ ਹੋਰ ਵੱਧ ਪਊ।
ਕੱਲ ਹੋਰ ਪਊ। ਮਹਾਰਾਜ ਅੱਜ ਵਿਅਸਤ ਤਾਂ ਮੈਨੂੰ ਲੱਗਦਾ
ਵਿਆਸਤਾ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਿਆ ਮੰਡ ਚ।
ਦਸਤਾਰੇ ਦੱਸ ਦਿੰਦੀ ਆ।
ਹਾਂ, ਫਿਰ ਉੱਥੇ ਹੁਣ ਡਿਊਟੀ ਲਾ ਕੇ ਆਇਆ।
ਅੱਛਾ,
ਹੁਣ ਪਾਠੀ ਦਾ ਫੋਨ ਆ ਗਿਆ, ਕਹਿੰਦਾ ਮੇਰੇ ਤੇ ਆ ਨਹੀਂ ਹੋਣਾ ਚਾਰ ਵਾਲੀ ਨੂੰ।
ਫੇਰ ਜਾਣਾ ਹੈ।
ਮੈਂ ਕਹਿੰਦਾ ਅੱਜ ਪਰਿਵਾਰ ਵਿਛੋੜੇ ਵੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਕਿ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਪਰਸੋਂ ਨੂੰ।
ਹਾਂ, ਪਰਸੋਂ ਨੂੰ ਸੰਗਰਾਂਦ ਦਾ। ਹਾਂ ਬਸ ਫਿਰ।
ਉਹ ਉੱਥੇ ਗਿਆ ਵਾ, ਮੱਥਾ ਟੇਕਣ ਗਿਆ, ਕਹਿੰਦਾ ਮੈਂ ਉੱਥੇ ਹੀ ਆ।
ਹਾਂ ਅੱਛਾ
ਹੁਣ ਮੈਨੂੰ ਫੇਰ ਜਾਣਾ ਪੈਣਾ ਚਾਰ ਵਾਲੀ ਡਿਊਟੀ।
ਅੱਛਾ, ਤਾਂ ਹੀ ਕਰਤਾ ਕੰਮ ਹੈ।
ਜਥੇਦਾਰੀ ਦਾ ਫਿਰ ਇੱਥੇ ਹੀ ਹੁੰਦਾ।
ਹਾਂ, ਮੋਰੀ ਬੰਦਾ ਫੇ ਇੱਥੇ ਹੀ ਆ ਕੇ ਹੁੰਦਾ।
ਹਾਂ, ਇੱਥੇ ਫਸਦਾ। ਹੁਣ ਉਹਨਾਂ ਦਾ ਜਵਾਬ ਦੇ ਦਿੱਤਾ, ਮੈਂ ਫਸਿਆ ਵਾ।
ਹਾਂ ਹੂੰ, ਸਾਂਭਣੀ ਗੱਲ ਸਾਂਭਣੀ ਤਾਂ ਹੈ।
ਹੁਣ ਮੇਰੇ ਪਰੇ ਆ ਗਏ ਸਾਰੇ, ਹੋਰ ਕੋਈ ਹੈ ਨਹੀਂ।
ਹਾਂ ਇਹ ਤਾਂ।
ਜਿਹੜੇ ਦੂਏ ਬੰਦੇ ਨੂੰ ਮੈਂ ਫੋਨ ਕਰਿਆ, ਉਹ ਚੱਲ ਹੈ ਤਾਂ ਪਾਠੀ ਸਿੰਘ ਆਪਣਾ, ਉਹ ਟੂਟੀਆਂ ਟਾਟੀਆਂ ਦਾ ਵੀ ਕੰਮ ਕਰਦਾ, ਮਾੜਾ ਮੋਟਾ ਫਿਟਿੰਗ ਕਰ ਲੈਂਦਾ।
ਹੂੰ ਹੂੰ ਉਹ ਵੀ ਕਿਤੇ ਫਸਿਆ ਪਿਆ ਹੁਣ।
ਉਹ ਕਹਿੰਦਾ ਮੈਂ ਘਨੌਲੀ ਦੇ ਗਾਹਾਂ, ਕਹਿੰਦਾ ਮੇਰੇ ਕੋਲ ਦੋ ਦਿਹਾੜੀ ਵਾਲੇ ਰੱਖੇ ਵੇ ਆ।
ਅੱਛਾ। ਹੂੰ
ਹੁਣ ਯਾਰ ਕਹਿੰਦਾ ਮੈਂ ਕਿੱਥੇ ਛੱਡ ਕੇ ਆ ਜਾਵਾਂ, ਤਿੰਨ ਵਜੇ ਛੱਡੂਗਾ ਤਾਂ ਪਹੁੰਚੂਗਾ, ਵੀ ਇਹਨਾਂ ਨੇ ਕੰਮ ਨਹੀਂ ਕਰਨਾ।
ਹੂੰ
ਮੈਂ ਕਿਹਾ ਤੂੰ ਛੇ ਵਾਲੀ ਨੂੰ ਆ ਜੀ ਭਾਈ, ਅਸੀਂ ਛੱਡ ਦੇਵਾਂ ਸਾਰਾ ਕੁਝ।
ਆਹੋ <laughs> ਨਾ ਵਾ ਠੀਕ ਆ, ਉਹ ਜਥੇਦਾਰ ਦਾ ਤੇਰੇ ਕਹਾਣੇ ਹਾਂ ਜ਼ਿੰਮੇਵਾਰੀ ਤਾਂ।
ਔਖਾ ਬਾਈ। ਹੁਣ ਜਿਹੜੇ ਬਰਸੀ ਦੇ ਪ੍ਰੋਗਰਾਮ ਦੇਖਦਾ ਉਹਨਾਂ ਨੂੰ ਜਵਾਬ ਦੇ ਦੇਣਾ ਵੀ ਪਾਠੀ ਹੋਰ ਕਰ ਲਓ ਭਾਈ, ਵੀ ਸਾਡੇ ਵਾਸਤੇ ਬਾਹਰ ਹੈ।
ਅੱਛਾ ਅੱਛਾ,
ਬਹੁਤ ਔਖੇ ਯਾਰ, ਹੁਣ ਪੰਜੇ ਨਹੀਂ ਸਾਂਭਣੇ ਔਖੇ ਹੋਏ ਵੇ, ਸਾਨੂੰ ਤਾਂ ਦਸ ਕਿੱਥੇ ਸਾਂਭਣੇ ਅਸੀਂ, ਸਮਝਿਆ?
ਆਹੋ ਇਹ ਵੀ ਆ। ਹੂੰ
ਫੇਰ ਧੂਫ ਵਾਲੇ ਦੇ ਵੀ ਸਾਡੇ ਕੋਲ ਜ਼ਿੰਮੇਵਾਰੀ ਪਾ ਦਿੰਦੇ ਆ, ਪੰਜ ਗ੍ਰੰਥੀ ਵਾਲੇ ਦੇ ਵੀਹ ਬੰਦੇ ਹੋ ਗਏ ਹੈਂ।
ਵੀਹ ਹੋ ਗਏ।
ਬੰਦੇ ਤੈਨੂੰ ਪਤਾ ਵੀ ਇੱਕ ਅੱਧਾ ਸਾਂਭਣੇ ਔਖਾ ਹੋ ਜਾਂਦਾ। ਆ ਤੇਰੇ ਸਾਹਮਣੇ ਹੁਣ ਅਸੀਂ ਪੰਜ ਹੈ, ਦੋ ਨੇ ਇਹੋ ਜਿਹਾ ਉਹ ਕਰਤਾ, ਹੁਣ ਮੈਨੂੰ ਜਾਣਾ ਪੈਣਾ ਨਾਲੇ ਹੁਣ ਡਿਊਟੀ ਲਾ ਕੇ ਦੋ ਘੰਟੇ ਬਾਅਦ ਲਾਉਣੀ ਪੈਣੀ।
ਹੂੰ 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 ਅੱਛਾ,
ਇੱਕ ਚੱਲ
ਆਹ ਸੀਨ ਹੋ ਜਾਂਦਾ। ਹਵਾ ਬਹੁਤ ਚੱਲਦੀ ਮਾੜਾ, ਕੱਲ੍ਹ ਨੂੰ ਗਿਰੂ ਕੋ ਸਨੋ ਸਨੋ ਗਿਰੂ ਕੱਲ੍ਹ ਨੂੰ ਹੈ।
ਹਵਾ ਤਾਂ ਹੁਣ ਮੈਂ ਉਹੀ ਕਹਿੰਦਾ ਵੀ ਜੇ ਮੀਂਹ ਪੈ ਲੈਂਦਾ ਫੇਰ ਇੱਕ ਨੰਬਰ ਗਿਰੂ ਗਿਰੂਗੀ ਗਿਰੂਗੀ। ਮੈਂ ਤਾਂ ਮੈਂ ਤਾਂ ਕੱਲ੍ਹ ਹੀ ਦੇਖਿਆ, ਕੱਲ੍ਹ ਚਿੱਟੇ ਚਿੱਟਾ ਹੋਇਆ ਵਾ, ਕੱਲ੍ਹ ਕੈਨੇਡਾ ਬਣਾ,
ਹਵਾ ਦੱਸਦੀ ਆ। ਕੱਲ ਤਾਂ ਕੈਨੇਡਾ ਬਣਾਤੀ, ਪਰਸੋਂ ਨਾ। ਹਾਂ, ਪਰਸੋਂ ਵੀ ਜ਼ਿਆਦਾ ਤੀ, ਕੱਲ ਵੀ ਜ਼ਿਆਦਾ ਤੀ, ਅੱਜ ਘੱਟ ਆ।
ਪਰਸੋਂ ਵੀ ਜ਼ਿਆਦਾ ਤੇ ਅੱਜ ਥੋੜ੍ਹੀ ਜਿਹੀ ਘੱਟ ਤੀ।
ਹਾਂ ਹਾਂ
ਠੰਡ ਹੋਈ ਹੈ ਸਵੇਰ ਟਾਈਮ, ਅੱਧੀ ਕੁ ਰਾਤ ਮੈਂ ਉੱਠਿਆ ਦੋ ਵਜੇ ਆਇਆ ਨਾ, ਜਾਂ ਨਿੱਘਾ ਜਿਹਾ ਦਿਨ ਤਾਂ, ਜਾਂ ਸਵੇਰੇ ਉੱਠੇ ਤੇ ਕੱਪੜਿਆਂ ਦੀ ਪਾਲ ਲੱਗੇ, ਰਾਤ ਨੂੰ ਮੈਂ ਇੱਕੜੇ ਉੱਠਣ ਵਾਲੇ ਬਗੈਰ ਕੱਪੜਿਆਂ ਦੇ ਕੋਈ ਪਾਲਾ ਨਹੀਂ ਲੱਗਿਆ ਹੈਗਾ।
ਹੂੰ ਤੜਕੇ ਨੂੰ ਕਾਰਵਾਈ ਕਰੀ ਜਾਂਦੇ ਮੈਂ।
ਤੜਕੇ ਨੂੰ ਕਾਰਾ ਜਿਹੜਾ ਕੋਰਾ ਪੈਂਦਾ, ਤੜਕੇ ਨੂੰ ਪੈਂਦਾ।
ਹੂੰ, ਤੜਕੇ ਨੂੰ ਧਰਤੀ 'ਤੇ ਲੱਗਦਾ ਕਿ ਪਹਿਲਾਂ ਤਾਂ ਹਵਾ 'ਚ ਹੀ ਫਿਰੀ ਜਾਂਦਾ।
ਹਾਂ, ਪਹਿਲਾਂ ਹਵਾ ਜੇ ਫਿਰੀ ਜਾਂਦਾ, ਮੀਂਹ ਪੈ ਜਾਵੇ ਨਾ ਇੱਕ ਠੀਕ ਹੈ, ਜਿਹੜਾ ਉਦੋਂ ਪਿਆ ਉਹ ਦੱਸਦਾ ਹੀ ਨਹੀਂ ਹੈਗਾ ਇਹ ਖਰਾਬ ਹੈ।
ਇਹ ਤਾਂ ਹੈ। ਹੂੰ ਹੂੰ ਮੀਂਹ ਹੁਣ ਦੱਸਦਾ ਨਹੀਂ ਹੈ ਬਾਈ। ਇਹ ਦੂਈ ਠੰਡ ਠੀਕ ਆ ਜੇ ਆ ਧੁੰਦ ਤਰੇਲ ਵਾਲੀ, ਪਰ ਜਿਹੜੀ ਸਫ਼ਰ ਆ ਉਹ ਕਹਿੰਦਾ ਆ ਠੀਕ ਆ।
ਹਾਂ ਨਹੀਂ ਆਹ ਠੀਕ ਹੈ, ਧੁੱਪਾਂ ਨਿਕਲ ਤੇ ਆਉਂਦੀ ਹੈ ਹੁਣ ਤਾਂ ਨਹੀਂ, ਸਵੇਰ ਟਾਈਮ ਠਾਰੀ ਹੈ ਜਿਹੜੀ ਹੈਗੀ, ਪਰ ਜਿਹੜਾ ਫਸਲ ਨੂੰ ਨੁਕਸਾਨ ਜ਼ਿਆਦਾ।
ਹਾਂ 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 ਫਸਲ ਦਾ ਜ਼ਿਆਦਾ।
ਹੁਣ ਸਾਡੇ ਤਾਂ ਆਲੂ ਹੈ ਨਹੀਂ, ਜਿੱਧਰ ਆਲੂ ਲਾਏ ਉਹਨਾਂ ਦਾ ਬਹੁਤ ਨੁਕਸਾਨ ਹੈ ਨਾ ਬਾਈ, ਜਿੰਨਾ ਮਰਜ਼ੀ ਪਾਣੀ ਲਾ, ਜੇ ਪਾਣੀ ਹਾਂ ਜੇ ਪਾਣੀ ਲਾਉਂਦੇ ਤਾਂ ਫਿਰ ਫਸਲ ਖਰਾਬ ਹੁੰਦੀ ਹੈ।
ਹਾਂ, ਉਹ ਕਹਿੰਦੇ ਹੁਣ ਧੁੰਦ, ਉਹ ਕਹਿੰਦੇ ਹੁਣ ਧੁੰਦੇ ਪੈ ਜਾਵੇ ਬਾਬਾ। ਬਿਲਕੁਲ।
ਹੁਣ ਆਹ ਤੇਰੇ ਸਾਹਮਣੇ ਗੰਨੇ ਵਾਲੇ ਆਗ ਦੇ ਲੈ, ਕੋਰੇ ਨਹੀਂ ਕਰੇ ਆ, ਪਾਪੂਲਰ ਦੇ ਪੱਤੇ ਕੋਰੇ ਨਹੀਂ ਕਰੇ ਖਰਾਬ।
ਹੋਰ ਹਾਂ, ਕੋਰੇ ਨਹੀਂ ਪਲੇ ਕਰੇ ਆ ਇਹ।
ਹਾਂ ਹੁਣ ਕਣਕ ਨੂੰ ਅਸੀਂ ਕਹੀਏ ਚੰਗਾ ਹੈ, ਚੰਗਾ ਕਣਕ ਵੀ ਕਿੰਨੀ ਕੁ ਝਾਲ ਚੱਲ ਲੂਗੀ।
ਹੂੰ ਹੂੰ ਆਹੋ, ਕਣਕ ਨੇ ਵੀ ਹੱਥ ਖੜੇ ਕਰ ਦੇਣੇ।
ਹੂੰ ਕਣਕ ਦਾ ਇੱਕ ਅਸੀਂ ਤਾਂ ਕਹਿੰਦੇ ਵੀ ਰੁਕ ਜਾਂਦੀ ਹੈ, ਚੱਲ ਕੋਰੇ ਕਰ ਫੁੱਟੇ ਆਉਂਦੀ ਥੱਲੇ ਤੇ, ਹੋਰ ਤਾਂ ਕੋਈ ਉਹ ਨਹੀਂ ਹੈਗਾ।
ਹਾਂ ਆਹੋ ਇਹ ਤਾਂ ਹੈ। ਹੂੰ, ਅਗੇ ਤਾਂ ਹੀ ਆ।
ਪੈਣ ਲੱਗ ਗਿਆ ਗੇਤਾ ਹੀ ਐਤਕੀ ਹਨਾ।
ਚਲੋ ਬਾਈ, ਦਿਖਾਉਨੇ ਆ ਹੋਰ ਕਾਰਵਾਈ ਕੋਈ।